ਚਲੇ ਦਿਨਾ ਤੋਂ ਪੈਸਾ ਦਾ ਰਵਾਜ ਚੱਲ ਰਿਹਾ ਲੱਚਰ ਤੋਂ ਲੈ ਕੇ ਉਹਨਾਂ ਨੂੰ ਪ੍ਰਮੋਟ ਕਰਨ ਵਾਲੀ ਕਿਸੇ ਦੀ ਕੱਲ ਉਤਰਾ ਜਾਂ ਜਾਏ ਆ ਸਾਡਾ ਕਿਸੇ ਧਰਮ ਦੇ ਨਾਲ ਕੋਈ ਬੈਰ ਨਹੀਂ ਹੈ ਬੱਚੀ ਆਹੇ ਕਿਸੇ ਵੀ ਧਰਮ ਦੀ ਅਸੀਂ ਨਹੀਂ ਚਾਹਦੇ ਠਾਣਿਆ ਬੋਟਾ ਕਿਹੜੀਆਂ ਦੇ ਕਿਹੜੀਆਂ ਨਾਲ ਅੱਗੇ ਤੋਂ ਡਬਲ ਮੀਨਿੰਗ ਵਾਲੀਆਂ ਵੀਡੀਓ ਲੱਚਰਤ ਵਾਲੀਆਂ ਵੀਡੀਓ ਜਗਾਤ ਤੇ ਪ੍ਰਮੋਸ਼ਨ ਨਾ ਨਹੀਂ ਕੀਤਾ ਜਾਣ ਗਿਆ। ਮੈਂ ਆਸਮ ਦੇ ਵਾਲੀ ਮੰਡੀੋਂ ਪਾਈਆਂ ਹੋਈਆਂ ਜਿਨ੍ਹਾਂ ਸਾਰਿਆਂ ਨੂੰ ਕੋਪਲ ਲੱਗ ਰਿਹਾ ਨਹੀਂ ਕਿ ਕੁਝ ਗਲਤ ਤਾਂ ਲੱਗਾਈ ਸਾਰਿਆਂ ਨੂੰ ਮੋੜ ਦੇ ਵਿੱਚ ਮਾਪੋ ਨਾ ਜੀ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਾ ਇੱਕ ਬਰਾਬਰਾਈ ਜਾਏਗੀ ਕਿ ਨਾਈ ਫੋਰ ਫੋਰਟ ਜਾਂ ਜਾਏਗੀ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਨਾਮ ਤੇ ਅ ਸੰਗਤ ਨੂੰ ਦੱਸਣਾ ਚਾਹੁੰਦੇ ਨੇ ਆ ਪਿਛਲੇ ਦਿਨਾਂ ਤੋਂ ਜੋ ਵੈਦਾਂ ਦਾ ਵਿਵਾਦ ਚੱਲ ਰਿਹਾ ਲੱਚਰ ਤੋਂ ਲੈ ਕੇ ਉਹਨਾਂ ਨੂੰ ਪ੍ਰਮੋਟ ਕਰਨ ਵਾਲੀ ਬੀਜੀ ਦੀਪਕਾ ਲੁਥਰਾ ਜੀ ਅੱਜ ਆਏ ਆ ਤੇ ਇਹ ਮਾਫੀ ਮੰਗਣਾ ਚਾਹੁੰਦੇ ਪੰਜਾਬ ਵਾਸੀਆਂ ਤੋਂ ਕੀਤੇ ਨਾ ਗੱਲ ਤੇ ਜਿਹੜੀਆਂ ਵੀਡੀਓ ਹੈਗੀਆਂ ਡਿਲੀਟ ਕੀਤੀਆਂ ਵੀ ਆ ਤੇ ਅੱਗੇ ਵੀ ਕਰਨਗੇ ਤੇ ਇਹਨਾਂ ਦੀ ਸੁਣ ਲਈ ਜਾਵੇ ਭਾਈ ਇਹ ਕੀ ਸਫਾਈ ਜਾਂਦੀ ਔਸ ਪੇਜ ਤੇ ਹਾਂਜੀ ਜੇ ਮੈਂ ਅੱਜ ਤੱਕ ਵੇਡ ਵਾਲੀਆਂ ਵੀਡੀਓ ਪਾਈਆਂ ਹੀ ਆ ਵਿੱਚ ਸਾਰਿਆਂ ਨੂੰ ਔਪਰਡ ਲੱਗਿਆ ਸੀ ਕੁਝ ਗਲਤ ਤਾਂ ਲੱਗਿਆ ਸੀ ਸਾਰਿਆਂ ਨੂੰ ਉਹਦੇ ਵਾਸਤੇ ਮੈਂ ਮਾਫੀ ਮੰਗਦੀ ਆ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਹੀਂ ਦੁਬਾਰਾ ਬਣਾਈ ਜਾਏਗੀ ਤੇ ਨਾਈ ਪੋਸਟ ਕੀਤੀ ਜਾਏਗੀ ਸਪੈਸ਼ਲ ਬੈਟ ਤੇ 2 ਡਬਲ ਮਿੰਟ ਤੇ ਸਾਂਗਤ ਨੂੰ ਸੁਣਾ ਚਾਹੁੰਦੇ ਆ ਕਿ ਇਹਨਾਂ ਨੇ ਕਲੀਅਰਲੀ ਤੌਰ ਤੇ ਇੱਥੇ ਬੰਦਿਆ ਚ ਬੈਠ ਕੇ ਦੂਜੀ ਵਾਰ ਬੁਲਾਇਆ ਗਿਆ ਇਹਨਾਂ ਨੇ ਇੱਥੇ ਤੇ ਪਹਿਲਾਂ ਵੀ ਤੇ ਅੱਜ ਵੀ ਮਾਫੀ ਮੰਗੀ ਹੈ ਲਖਤੀ ਰੂਪ ਤੇ ਵੀ ਮਾਫੀ ਮੰਗੀ ਹੈ ਕਿ ਇਹ ਅਤੀਰਲੀ ਗਲਤੀ ਆ ਤੇ ਅਸੀਂ ਇੱਕ ਹੋਣ ਦੇ ਨਾਤੇ ਸਿੰਘ ਹੋਣ ਦੇ ਨਾਤੇ ਅਸੀਂ ਨਹੀਂ ਚਾਹੁੰਦੇ ਅਸੀਂ ਸਾਡਾ ਕਿਸੇ ਧਰਮ ਦੇ ਨਾਲ ਕੋਈ ਗੈਰ ਵਿਰੋਧ ਨਹੀਂ ਹੈ ਬੱਚੀ ਆ ਇਹ ਕਿਸੇ ਵੀ ਧਰਮ ਦੀ ਅਸੀਂ ਨਹੀਂ ਚਾਹੁੰਦੇ ਠਾਣਿਆ ਕੋਟਾ ਕਚਹਿਰੀਆਂ ਦੇ ਗੇੜੇ ਲਾਵੇ ਅੱਗੇ ਤੋਂ ਡਬਲ मीनिंग ਵਾਲੀਆਂ ਵੀਡੀਓ ਲੱਚਰਤਾਲੀਆਂ ਵੀਡੀਓ ਜਾਂ ਗਲਤ ਪ੍ਰਮੋਸ਼ਨ ਨਾਲ ਨਹੀਂ ਕੀਤੀਆਂ ਜਾਣਗੀਆਂ ਜੇ ਇਹ ਦੀਪਿਕਾ ਲੁਥਰਾ ਗਲਤ ਪ੍ਰਮੋਸ਼ਨਾਂ ਕਰੂਗੀ ਜਿਹਦੇ ਡਬਲ मीनिंग ਹੋਣਗੇ ਤੇ ਇਹੀ ਕੇਸ ਦੁਆਰਾ ਓਪਨ ਕੀਤਾ ਜਾਊਗਾ ਵੀ ਜਿਹਦੇ ਤੇ ਇਹਨਾਂ ਦੀ ਸਹਿਮਤੀ ਆ ਇਸ ਸਾਕੇ ਸੰਗਤ ਨੂੰ ਵੀ ਦੱਸਣਾ ਚਾਹੁੰਦੇ ਵੀਰਾ ਭੈਣਾਂ ਨੂੰ ਵੀ ਤੁਸੀਂ ਇਹਨਾਂ ਦੀ ਜਿਹੜੀ ਮਾਫੀ ਨਾਮਾ ਹੈਗਾ ਵੀ ਇੱਕ ਵਾਰੀ ਇਹ ਮੰਨ ਲਿਆ ਜਾਵੇ ਜੋ ਸੋਸ਼ਲ ਮੀਡੀਆ ਦੇ ਬਾਰੇ ਇਹਨਾਂ ਨੂੰ ਕੋਈ ਉੱਚੀ ਨੀਚ ਬੋਲਦਾ ਜਾਂ ਕੋਈ ਸ਼ਬਦ ਕਿਹਾ ਜਾਂਦਾ ਗਾਲੀ ਗਲੋਚ ਨਹੀਂ ਕੀਤੀ ਜਾਵੇ ਕਿਉਂਕਿ ਈਆਂ ਭੈਣਾ ਸਭ ਦੇ ਨਾਲ ਸਾਂਝੀਆਂ ਹੁੰਦੀਆਂ ਜਿੱਦੀ ਜਿੰਨੀ ਕਮਾਤੋ ਹੁੰਦੀ ਉਹ ਨਾਲ ਵਰਤੇ ਲੈਂਦਾ ਵਾਹੇ ਗੁਰਦੀ ਤਰ੍ਹਾਂ ਸਭ ਦੇ ਪਿਛਲੇ ਦਿਨਾਂ ਤੋਂ ਜੋ ਬੇਦਾਨਾ ਰਿਵਾਜ ਚੱਲ ਰਿਹਾ ਨਕਚਰ ਤੋਂ ਲੈ ਕੇ ਉਹਨਾਂ ਨੂੰ ਪ੍ਰਮੋਟ ਕਰਨ ਵਾਲੀ ਕੋਈ ਵੀ ਲੀਕ ਕੱਲ ਉਤਰਾ ਜਾਇਆ ਸਾਡਾ ਕਿਸੇ ਧਰਮ ਦੇ ਨਾਲ ਕੋਈ ਵੈਰ ਨਹੀਂ ਹੈ ਬੱਚੀ ਆ ਹੈ ਕਿਸੇ ਵੀ ਧਰਮ ਦੀ ਅਸੀਂ ਚਾਹੁੰਦੇ ਠਾਣਾ ਕੋਟਾ ਕਚੇੜੀਆਂ ਦੇ ਗੇੜੇ ਨਾਲੀ ਅੱਗੇ ਤੋਂ ਡਬਲ ਮੀਨਿੰਗ ਵਾਲੀਆਂ ਵੀਡੀਓ ਨਕਤਰਤਾਲੀਆਂ ਵੀਡੀਓ ਜਾਂ ਗਲਤ ਪ੍ਰਮੋਸ਼ਨ ਨਾਲ ਨਹੀਂ ਕੀਤੀਆਂ ਜਾਣਗੀਆਂ ਮੈਂ ਅਸਮੇਦ ਵਾਲੀ ਮੰਡੀੋਂ ਪਾਈਆਂ ਨਹੀਂ ਆ ਜਿੱਥੇ ਸਾਰਿਆਂ ਨੂੰ ਉਪਰ ਲੱਗਿਆ ਕਿ ਤੁਸੀਂ ਗਲਤ ਧੰ ਲਗਾਏ ਸਾਰਿਆਂ ਨੂੰ ਮੋਟੇ ਵੱਸ ਨੂੰ ਆਪਣਾ ਬੁਨੇਸ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਹੀਂ ਦੁਬਾਰਾ ਬਣਾਈ ਜਾਏਗੀ ਤੇ ਨਹੀਂ ਪੋਸਟ ਕੀਤੀ ਜਾਏਗੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਾਬੇ ਅ ਸਾਡਦਰੋਂ ਦੱਸਣਾ ਚਾਹੁੰਦੇ ਨੇ ਆ ਪਿਛਲੇ ਦਿਨਾਂ ਤੋਂ ਜੋ ਵੈਦਾਂ ਦਾ ਵਿਵਾਦ ਚੱਲ ਰਿਹਾ ਨਕਚਰ ਤੋਂ ਲੈ ਕੇ ਉਹਨਾਂ ਨੂੰ ਪ੍ਰਮੋਟ ਕਰਨ ਵਾਲੀ ਦੇਵੀ ਦੀਪਿਕਾ ਲੁਧਰਾ ਜੀ ਅੱਜ ਆਏ ਆ ਤੇ ਇਹ ਮਾਫੀ ਮੰਗਣਾ ਚਾਹੁੰਦੇ ਪੰਜਾਬ ਵਾਸੀਆਂ ਤੋਂ ਕੀਤੀਆਂ ਕਰਤੀਆਂ ਤੇ ਜਿਹੜੀਆਂ ਵੀਡੀਓ ਹੈਗੀਆਂ ਡਿਲੀਟ ਕੀਤੀਆਂ ਵੀ ਆ ਤੇ ਅੱਗੇ ਵੀ ਕਰਨਗੇ ਤੇ ਇਹਨਾਂ ਦੀ ਸੁਣ ਲਈ ਜਾਵੇ ਭਾਈ ਇਹ ਕੀ ਸਫਾਈ ਜਾਂਦੇ ਉਸ ਤੇ ਹਾਂਜੀ ਜਿਵੇਂ ਮੈਂ ਅੰਤ ਤੱਕ ਵੇਦ ਵਾਲੀਆਂ ਵੀਡੀਓ ਪਾਈਆਂ ਹੀ ਆ ਵਿੱਚ ਸਾਰਿਆਂ ਨੂੰ ਔਪਰ ਲੱਗਿਆ ਸੀ ਕੁਝ ਗਲਤ ਤਾਂ ਲੱਗਿਆ ਸੀ ਸਾਰਿਆਂ ਨੂੰ ਉਹ ਦਿਵਸ ਤੇ ਮੈਂ ਮਾਫੀ ਮੰਗਦੀ ਹਾਂ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਹੀਂ ਦੁਬਾਰਾ ਬਣਾਈ ਜਾਏਗੀ ਤੇ ਨਾਈ ਫੋਸਟ ਵੀ ਕੀਤੀ ਜਾਏਗੀ ਸਪੈਸ਼ਲ ਬੈਚ ਲਈ ਡਬਲ ਮਿਲੂਗਾ ਤੇ ਸੰਗਤ ਨੂੰ ਦੱਸਣਾ ਚਾਹੁੰਦੇ ਆਂ ਕਿ ਇਹਨਾਂ ਨੇ ਕਲੀਅਰਲੀ ਤੌਰ ਤੇ ਇੱਥੇ ਬੰਦਿਆਂ 'ਚ ਬੈਠ ਕੇ ਦੂਜੀ ਯਾਰ ਬੁਲਾਇਆ ਗਿਆ ਇਹਨਾਂ ਵਿੱਚ ਤੇ ਪਹਿਲਾਂ ਵੀ ਤੇ ਅੱਜ ਵੀ ਮਾਫੀ ਮੰਗੀ ਆ ਲੈਕਤੀ ਰੂਪ ਤੇ ਵੀ ਮਾਫੀ ਮੰਗੇ ਵੀ ਇਹ ਅਥੀਰਲੀ ਗਲਤੀ ਆ ਤੇ ਅਸੀਂ ਸਿੱਖ ਹੋਣ ਦੇ ਨਾਤੇ ਸੰਘ ਹੋਣ ਦੇ ਨਾਤੇ ਅਸੀਂ ਨਹੀਂ ਚਾਹੁੰਦੇ ਅਸੀਂ ਸਾਡਾ ਕਿਸੇ ਧਰਮ ਦੇ ਨਾਲ ਕੋਈ ਗੈਰ ਵਿਰੋਧ ਨਹੀਂ ਹੈ ਬੱਚੀ ਆ ਇਹ ਕਿਸੇ ਵੀ ਧਰਮ ਦੀ ਅਸੀਂ ਨਹੀਂ ਚਾਹੁੰਦੇ ਠਾਣਿਆ ਕੋਟਾ ਕਚਰਿਆਂ ਦੇ ਕੀੜੇ ਲਾਵੇ ਅੱਗੇ ਤੋਂ ਡਬਲ ਮੀਨਿੰਗ ਵਾਲੀਆਂ ਵੀਡੀਓ ਨੱਚਰਤਾਲੀਆਂ ਵੀਡੀਓ ਜਾਂ ਗਲਤ ਪ੍ਰਮੋਸ਼ਨ ਵਾਲਾ ਨਹੀਂ ਕੀਤੇ ਜਾਣਗੀਆਂ ਜੇ ਇਹ ਦੀਪਕਾ ਲੁਥਰਾ ਗਲਤ ਪ੍ਰਮੋਸ਼ਨ ਕਰੂਗੀ ਜਿਹਦੇ ਡਬਲ ਮੀਨਿੰਗ ਹੋਣਗੇ ਤੇ ਇਹੀ ਕੇਸ ਦੁਬਾਰਾ ਓਪਨ ਕੀਤਾ ਜਾਊਗਾ ਜਿਹਦੇ ਤੇ ਇਹਨਾਂ ਦੀ ਸਹਿਮਤੀ ਆ ਇਸ ਕਰਕੇ ਸੰਗਤ ਨੂੰ ਵੀ ਦੱਸਣਾ ਚਾਹੁੰਦੇ ਵੀਰਾ ਭੈਣਾਂ ਨੂੰ ਵੀ ਤੁਸੀਂ ਇਹਨਾਂ ਦੀ ਜੋ ਮਾਫੀ ਨਾਮਾ ਹੈਗਾ ਕੀ ਕਰੀ ਇਹ ਮੰਨ ਲਿਆ ਜਾਵੇ ਤੇ ਜੋ ਸੋਸ਼ਲ ਮੀਡੀਆ ਦੇ ਬਾਰੇ ਇਹਨਾਂ ਨੂੰ ਕੋਈ ਉੱਚ ਨੀਚ ਬੋਲਦਾ ਜਾਂ ਕੋਈ ਸ਼ਬਦ ਕਿਹਾ ਜਾਂਦਾ ਗਾਲੀ ਬਲੋਚਨਾ ਦਿੱਤੀ ਜਾਵੇ ਕਿਉਂਕਿ ਅਸੀਂ ਇਹਾ ਪੜਨਾ ਸਾਧਨਾਂ ਸਾਂਝਾ ਹੈ ਉਹਦੀਆਂ ਜਿੱਦੀ ਜਿੰਨੇ ਕੁ ਮਾਸ ਤੋਂ ਹੁੰਦੀ ਉਹਨਾਂ ਵਰਤ ਕੇ ਲੈਂਦਾ ਵਾ ਅਸੀਂ ਗੁਰਦੀ ਤੱਕ ਸਾਡੇ